ਜੈਕਾਰਾ ਰੰਗੜ ਬਾਦਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਅੱਜ ਸਾਰੇ ਅਸੀਂ ਇਕੱਠੇ ਹੋਏ ਆ ਆਦਮਪੁਰ ਦੇ ਪਿੰਡ ਸਲਾਲਾ ਵਿਖੇ। ਅੱਜ ਸਾਡੇ ਸਾਰਿਆਂ ਦੇ ਇਕੱਠੇ ਹੋਣ ਦਾ ਮਕਸਦ ਇਹ ਆ ਕਿਉਂਕਿ ਸਾਡੇ ਪਿੰਡ ਸਲਾਲਾ ਦੇ ਵਿੱਚ, ਜਿਹੜਾ ਕਿ ਆਦਮਪੁਰ ਤੋਂ ਭੋਗਪੁਰ ਦੇ ਰੋਡ ਤੇ ਪੈਂਦਾ ਪਿੰਡ ਸਲਾਲਾ, ਨੰਗਲ ਸਲਾਲਾ ਵੀ ਕਹਿ ਦਿੰਦੇ ਜਿਹਨੂੰ, ਉੱਥੇ ਬਹੁਤ ਤਾਰਨਹਾਰੀ ਵਿਸ਼ਾਲ ਚੌਂਕੀ ਹੋਣ ਜਾ ਰਹੀ ਆ, ਜਿਸ ਚੌਂਕੀ ਦੇ ਵਿੱਚ ਪਹਿਲੀ ਵਾਰ ਪਿੰਡ ਸਲਾਲਾ ਦੇ ਵਿੱਚ ਗੁਰੂ ਰੰਗੜ ਬਾਦਸ਼ਾਹ ਜੀ ਬੰਗਾ ਕੈਨੇਡਾ ਵਾਲੇ ਆਪ ਆ ਰਹੇ ਚੌਂਕੀ ਲਗਾਉਣ ਵਾਸਤੇ, ਤੇ ਸਾਡੇ ਵਾਸਤੇ ਬੜੀ ਕਰਮਾਂ ਭਾਗਾਂ ਵਾਲੀ ਗੱਲ ਆ। 14 ਫਰਵਰੀ ਦਿਨ ਸ਼ੁੱਕਰਵਾਰ ਆਪਾਂ ਸਾਰਿਆਂ ਨੇ ਪਿੰਡ ਸਲਾਲਾ ਬਾਬਾ ਬਾਲਕ ਨਾਥ ਜੀ ਦੀ ਚੌਂਕੀ ਵਿੱਚ ਸ਼ਾਮਲ ਹੋਣਾ। ਸਾਰੇ ਇਲਾਕਾ ਨਿਵਾਸੀਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ। ਜਿਹੜੀ ਇਹ ਚੌਂਕੀ ਆ, ਇਹ ਪਿੰਡ ਸਲਾਲਾ ਦੀ ਜਿਹੜੀ ਵੱਡੀ ਗਰਾਊਂਡ ਆ, ਸਟੇਡੀਅਮ ਗਰਾਊਂਡ ਵੀ ਜਿਹਨੂੰ ਕਹਿ ਦਿੰਦੇ ਆ, ਇਹ ਉੱਥੇ ਹੋਊਗੀ। ਚੌਂਕੀ ਦੇ ਵਿੱਚ ਚਾਹ, ਪਕੌੜੇ, ਮਠਿਆਈਆਂ ਤੇ ਹੋਰ ਵੀ ਕਈ ਪ੍ਰਕਾਰ ਦੇ ਲੰਗਰ ਜਿਹੜੇ ਤਿਆਰ ਕੀਤੇ ਗਏ ਆ ਸੰਗਤਾਂ ਦੇ ਵਾਸਤੇ। ਆਪ ਸਭ ਸੰਗਤਾਂ ਬਾਬਾ ਜੀ ਦੀ ਚੌਂਕੀ ਦੇ ਵਿੱਚ ਆਓ ਤੇ ਮੂੰਹ ਮੰਗੀਆਂ ਮੁਰਾਦਾਂ ਇੱਥੋਂ ਲੈ ਕੇ ਜਾਓ। ਇਸ ਚੌਂਕੀ ਵਿੱਚ ਨਾ ਜਾਦੂ ਟੂਣਾ, ਨਾ ਧਾਗਾ ਤਵੀਤ, ਨਾ ਜਾਤ ਪਾਤ, ਨਾ ਧਰਮਾਂ ਦਾ ਫਰਕ ਕੀਤਾ ਜਾਂਦਾ। ਇਸ ਚੌਂਕੀ ਦੇ ਵਿੱਚ ਬਾਬਾ ਬਾਲਕ ਨਾਥ ਜੀ ਦੀ ਕਿਰਪਾ ਦੇ ਨਾਲ ਸਿਰਫ ਚੌਂਕੀਆਂ ਭਰਨ ਨਾਲ ਹੀ ਲੋਕਾਂ ਦੇ ਅਨੇਕਾਂ ਹੀ ਕੰਮ ਬਣ ਜਾਂਦੇ ਆ ਤੇ ਅਨੇਕਾਂ ਹੀ ਬਿਮਾਰੀਆਂ ਜਿਨ੍ਹਾਂ ਨੂੰ ਡਾਕਟਰਾਂ ਨੇ ਜਵਾਬ ਦਿੱਤਾ, ਉਹ ਵੀ ਬੰਦੇ ਠੀਕ ਹੁੰਦੇ ਦੇਖੇ ਗਏ ਆ। ਇਸ ਚੌਂਕੀ ਦੇ ਵਿੱਚ ਜਿਹੜਾ ਵੀ ਆਇਆ ਕਦੀ ਖਾਲੀ ਨਹੀਂ ਮੁੜਿਆ। ਇਸ ਕਰਕੇ ਜਦੋਂ ਵੀ ਆਪਾਂ ਬਾਬਾ ਜੀ ਦਾ ਕੰਮ ਹੋਵੇ, ਕਦੀ ਵੀ ਪਿੱਛੇ ਨਾ ਹਟੀਏ। ਤੇ ਅਸੀਂ ਬੜੇ ਕਰਮਾਂ ਭਾਗਾਂ ਵਾਲੇ ਆ, ਸਾਡੇ ਪਿੰਡ ਬਾਬਾ ਜੀ ਨੇ ਚੌਂਕੀ ਲਗਾਣੀ ਆ। ਤੇ ਅਸੀਂ ਆਦਮਪੁਰ ਦੀ ਵੀ ਜਿੰਨੀ ਸੰਗਤ ਆ, ਸਾਰਿਆਂ ਨੂੰ ਹੀ ਖੁੱਲ੍ਹਾ ਸੱਦਾ ਦਿੰਨੇ ਆ। ਇਸ ਚੌਂਕੀ ਦੇ ਵਿੱਚ ਸਾਰੇ ਆਪਣੀਆਂ ਆਪਣੀਆਂ ਫੈਮਿਲੀਜ਼ ਦੇ ਨਾਲ ਪਹੁੰਚੋ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤੇ ਇਦਾਂ ਦੀ ਚੌਂਕੀ ਨਾ ਕਦੀ ਤੁਸੀਂ ਦੇਖੀ ਹੋਵੇਗੀ, ਨਾ ਸੁਣੀ ਹੋਵੇਗੀ। ਸਾਰੇ ਜਣੇ ਆਓ ਤੇ ਆਪਣਾ ਜੀਵਨ ਸਫਲਾ ਕਰੋ ਜੀ। ਜੈ ਬਾਬਾ ਜੀ ਦੀ।
ਜੈ ਬਾਬਾ।